ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੰਮਨ ਤੇ ਮੂਸਨ ਦਾ ਨਾਮ ਆਉਂਦਾ ਹੈ। ਪੰਕਤੀ ਇਸ ਤਰ੍ਹਾਂ: ਸੰਮਨ ਜੋ ਇਸ ਪ੍ਰੇਮ ਕੀ ਦਮਕਿਓ ਹੋਤੀ ਸਾਟ, ਰਾਵਣ ਹੂਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਇਹਦੀ ਸਾਖੀ ਪੂਰੀ ਇਸ ਤਰ੍ਹਾਂ, ਸੰਮਨ ਤੇ ਮੂਸਨ ਦੋ ਪਿਓ ਪੁੱਤ ਹੋਏ ਆ। ਸੰਸਾਰ ਦੇ ਵਿੱਚ ਸੇਵਾ ਤੇ ਪ੍ਰੇਮ ਦੀਆਂ ਅਨੇਕਾਂ ਸਾਖੀਆਂ ਹਨ। ਕਈ ਭਗਤਾਂ ਨੇ ਸੇਵਾ ਬਦਲੇ ਹਰ ਆਪਣੀ ਪਿਆਰੀ ਤੇ ਕੀਮਤੀ ਚੀਜ਼ ਵੇਚ ਦਿੱਤੀ। ਆਖਦੇ ਹਨ, ਪੀਪੇ ਦੀ ਪਤਨੀ ਸੰਤਾਂ ਦੀ ਸੇਵਾ ਕਰਨ ਬਦਲੇ ਰਾਤ ਬਾਣੀਏ ਕੋਲ ਜਾਣ ਨੂੰ ਤਿਆਰ ਹੋਈ ਸੀ। ਭਗਤੀ ਦੀਆਂ ਸੰਸਾਰ ਵਿੱਚ ਸੈਂਕੜੇ ਸਾਖੀਆਂ ਹਨ। ਇਹਨਾਂ ਦਾ ਬਿਆਨ ਕਰਨ ਲੱਗਿਆਂ ਸੈਂਕੜੇ ਗ੍ਰੰਥ ਤਿਆਰ ਹੁੰਦੇ ਹਨ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਸੰਮਨ ਮੂਸਨ ਪਿਓ ਪੁੱਤਰ ਸਨ। ਸੰਮਨ ਬਾਪ ਸੀ, ਮੂਸਨ ਪੁੱਤਰ ਸੀ। ਲਾਹੌਰ ਵਿੱਚ ਰਹਿੰਦੇ ਤੇ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਝੱਟ ਲੰਘਾਉਂਦੇ ਸਨ, ਟਾਈਮ ਪਾਸ ਕਰਦੇ ਸਨ। ਦੋਵੇਂ ਪਿਓ ਪੁੱਤ ਗੁਰੂ ਘਰ ਦੇ ਬਹੁਤ ਸ਼ਰਧਾਲੂ ਸਿੱਖ ਸਨ। ਜਦੋਂ ਕਿਤੇ ਪਤਾ ਲੱਗਦਾ ਕਿ ਗੁਰੂ ਜੀ ਆਏ ਹਨ ਤਾਂ ਉਹ ਪਹੁੰਚ ਕੇ ਸਤਸੰਗ ਕਰਨ ਵਾਸਤੇ ਜਾਂਦੇ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਲਾਹੌਰ ਗਏ ਹੋਏ ਸਨ। ਸੰਗਤਾਂ ਹੁੰਮ ਹੁਮਾ ਕੇ ਰੋਜ਼ ਦਰਸ਼ਨ ਕਰਨ ਵਾਸਤੇ ਆਇਆ ਕਰਦੀਆਂ ਸਨ। ਕਈ ਪ੍ਰੇਮੀ ਜਿਨ੍ਹਾਂ ਨੂੰ ਵਾਹਿਗੁਰੂ ਨੇ ਬਹੁਤਾ ਧਨ ਦਿੱਤਾ ਸੀ, ਗੁਰੂ ਜੀ ਤੇ ਸੰਗਤਾਂ ਨੂੰ ਵਰਜ ਕੇ ਰੋਟੀ ਖਵਾਉਂਦੇ, ਪ੍ਰਸ਼ਾਦਾ ਛਕਾਉਂਦੇ ਸਨ। ਉਹਨਾਂ ਵੱਲ ਵੇਖ ਕੇ ਪ੍ਰੇਮੀ ਸਿੱਖ ਸੰਮਨ ਤੇ ਮੂਸਨ ਨੂੰ ਹਿਰਦੇ ਵਿੱਚ ਚਾਅ ਆਇਆ ਕਿ ਉਹ ਵੀ ਗੁਰੂ ਜੀ ਤੇ ਸੰਗਤਾਂ ਨੂੰ ਪ੍ਰਸ਼ਾਦ ਛਕਾ ਕੇ ਜੀਵਨ ਤੇ ਕਮਾਈ ਨੂੰ ਸਫਲ ਕਰਨ। ਪਰ ਕੋਲ ਕੁਝ ਨਹੀਂ ਸੀ। ਜੋ ਕਮਾਈ ਕਰਦੇ ਸਨ ਉਹ ਹਰ ਰੋਜ਼ ਖਰਚ ਹੋ ਜਾਂਦੀ ਸੀ। ਦੋਵੇਂ ਇਕਾਂਤ ਵਿੱਚ ਬੈਠ ਕੇ ਸੋਚਦੇ ਰਹੇ। ਬਹੁਤ ਚਿਰ ਸੋਚਣ ਪਿੱਛੋਂ ਉਹਨਾਂ ਨੂੰ ਇੱਕ ਢੰਗ ਸੁਝਿਆ। ਉਹ ਇਹ ਕਿ ਉਹਨਾਂ ਨੇ ਗੁਆਂਢ ਉਹਨਾਂ ਦੇ ਗੁਆਂਢ ਦੇ ਵਿੱਚ ਹਲਵਾਈ ਜਗਤ ਰਾਮ ਸੀ। ਜਗਤ ਰਾਮ ਹਲਵਾਈ ਨੂੰ ਆਖਣ ਲੱਗੇ, ਭਾਈ ਜੀ, ਜੇ ਤੁਸੀਂ ਸਾਨੂੰ ਪੰਜਾਹ ਸਿੱਖਾਂ ਵਾਸਤੇ ਪੱਕਾ ਭੋਜਨ, ਮਠਿਆਈ, ਪੂੜੀਆਂ ਆਦਿਕ ਬਣਾ ਦਿਓ ਤੇ ਜੋ ਖਰਚਾ ਆਵੇ ਉਹ ਅਸੀਂ ਤੁਹਾਨੂੰ ਹੌਲੀ-ਹੌਲੀ ਕਮਾ ਕੇ ਵਿਆਜ ਸਮੇਤ ਦੇਵਾਂਗੇ। ਸਾਡੀ ਸ਼ਰਧਾ ਹੈ ਕਿ ਇਹ ਇਹ ਸ਼ਰਧਾ ਸਾਡੀ ਇਹ ਪੂਰੀ ਹੋ ਜਾਵੇ, ਮਦਦ ਕਰੋ। ਪਿਓ ਪੁੱਤਰਾਂ ਦੀ ਇਹ ਪ੍ਰਾਰਥਨਾ ਸੁਣ ਕੇ ਹਲਵਾਈ ਜਗਤ ਰਾਮ ਨੇ ਹਾਂ ਕਰ ਦਿੱਤੀ। ਉਸ ਦੀ ਹਾਂ ਉੱਤੇ ਸੰਮਨ ਤੇ ਮੂਸਨ ਗੁਰੂ ਜੀ ਦੀ ਹਜ਼ੂਰੀ ਵਿੱਚ ਪੁੱਜੇ, ਪ੍ਰਸ਼ਾਦ ਵਾਸਤੇ ਆਖ ਦਿੱਤਾ। ਦਿਨ ਮਿੱਥਿਆ ਗਿਆ। ਅੰਤਰਜਾਮੀ ਦਾਤੇ ਸਭ ਜਾਣਦੇ ਹਨ। ਉਹਨਾਂ ਕਿਹਾ, ਜਾ ਸਿੱਖਾ, ਤੇਰੀ ਸ਼ਰਧਾ ਪੂਰੀ ਹੋ ਜਾਵੇਗੀ। ਇਹ ਸੁਣ ਕੇ ਦੋਵੇਂ ਪਿਓ ਪੁੱਤਰ ਖੁਸ਼ੀ-ਖੁਸ਼ੀ ਘਰ ਆਏ। ਜਗਤ ਰਾਮ ਦੇ ਕੋਲ ਬੈਠ ਕੇ ਸਮਾਨ ਤਿਆਰ ਕਰਾਉਣ ਲੱਗੇ। ਸੰਸਾਰ ਵਿੱਚ ਗੁਰੂ ਨਿੰਦਕਾਂ ਤੇ ਮਨਮਤੀਆਂ ਦਾ ਵੀ ਕੋਈ ਘਾਟਾ ਨਹੀਂ, ਉਹ ਵੀ ਬਹੁਤ ਹੈ। ਇਹ ਸ਼ੈਤਾਨੀ ਬਲ ਵਾਲੇ ਭਗਤਾਂ ਦੇ ਨਾਲ ਹੀ ਸੰਸਾਰ ਦੇ ਵਿੱਚ ਤੁਰੇ ਆਉਂਦੇ ਹਨ। ਭਾਵ ਜਿੱਥੇ ਭਗਤ ਹੈ ਪ੍ਰਮਾਤਮਾ ਦੇ ਪਿਆਰੇ, ਉੱਥੇ ਨਾਲ ਇਹ ਜੀ ਮਾੜੀ ਸੋਚ ਵਾਲੇ ਬੰਦੇ ਵੀ ਨਾਲ ਨਾਲ ਹੀ ਤੁਰੇ ਆਉਂਦੇ ਹੈ। ਕਹਿੰਦਾ ਭਾਵੇਂ ਜਗਤ ਰਾਮ ਤੇ ਸੰਮਨ ਮੂਸਨ ਦਾ ਗੁਆਂਢੀ ਇੱਕ ਸੇਠ ਸੀ, ਜੋ ਮਨ ਦਾ ਭੈੜਾ ਤੇ ਕੰਜੂਸ ਸੀ। ਉਸ ਨੂੰ ਜਦੋਂ ਪਤਾ ਲੱਗਾ ਕਿ ਗਰੀਬ ਸੰਮਨ ਮੂਸਨ ਗੁਰੂ ਜੀ ਤੇ ਸਿੱਖ ਸੰਗਤਾਂ ਨੂੰ ਪ੍ਰਸ਼ਾਦ ਛਕਾ ਰਹੇ ਹਨ, ਤਾਂ ਉਸ ਦੇ ਮਨ ਦੇ ਵਿੱਚ ਈਰਖਾ ਉਸ ਪੈਦਾ ਹੋ ਗਈ ਕਿ ਇਹ ਵੀ ਸੋਚਿਆ ਕਿ ਗਰੀਬ ਨੇ ਗੁਰੂ ਜੀ ਤੇ ਸੰਗਤ ਨੂੰ ਪ੍ਰਸ਼ਾਦ ਛਕਾ ਦਿੱਤਾ ਤਾਂ ਲੋਕ ਇਹਨਾਂ ਦੀ ਸੋਭਾ ਕਰਨਗੇ, ਇਹਨਾਂ ਗਰੀਬਾਂ ਦੀ ਸੋਭਾ ਕਰਨਗੇ ਤੇ ਮੇਰੀ ਨਿੰਦਿਆ ਕਰਨਗੇ। ਇਸ ਵਾਸਤੇ ਉਹ ਜਗਤ ਰਾਮ ਕੋਲ ਗਿਆ ਉਹ ਸੇਠ, ਤੇ ਉਸ ਨੂੰ ਆਖਣ ਲੱਗਾ, ਜਗਤੇ, ਇਹ ਕੀ ਲੋੜ ਲੋੜਾ ਮਾਰ ਰਹੇ ਹੈ? ਭਾਵ ਤੂੰ ਇਹ ਕੀ ਕਰ ਰਿਹਾ? ਸੰਮਨ ਮੂਸਨ ਕਈਆਂ ਜਨਮਾਂ ਦੇ ਭੁੱਖੇ ਨੰਗੇ ਹਨ, ਦਿਨੇ ਰੋਟੀ ਖਾਂਦੇ ਨੇ ਤੇ ਰਾਤ ਨੂੰ ਭੁੱਖੇ ਸੌਂ ਜਾਂਦੇ ਨੇ, ਇੱਕ ਟਾਈਮ ਦੀ ਰੋਟੀ ਨਸੀਬ ਹੁੰਦੀ ਹੈ। ਉਹਨਾਂ ਕੰਗਾਲਾਂ ਕੋਲੋਂ ਸੌ ਸਵਾ ਸੌ ਦੀ ਰਕਮ ਕਿਵੇਂ ਵਸੂਲ ਕਰ ਲਵੇਂਗਾ? ਕੁਝ ਸੋਚ ਤੇ ਅਕਲ ਨੂੰ ਹੱਥ ਮਾਰ, ਅਕਲ ਤੋਂ ਕੰਮ ਲੈ, ਮਠਿਆਈ ਕੱਢਣੀ ਬੰਦ ਕਰ, ਮੂਰਖਪੁਣਾ ਕਿਉਂ ਕਰਦਾ? ਪੰਜ ਸੱਤ ਛਿੱਲੜਾਂ ਵਿਆਜ ਦੇ ਲਾਲਚ ਦੇ ਬਦਲੇ ਭਾਰੀ ਰਕਮ ਗਵਾਉਂਦਾ। ਸਾਫ਼ ਜਵਾਬ ਦੇ ਦੇ। ਉਸ ਸੇਠ ਨੇ ਜਗਤ ਰਾਮ ਹਲਵਾਈ ਨੂੰ ਭਰ ਦਿੱਤਾ। ਜਗਤ ਰਾਮ ਇਹ ਸੁਣ ਕੇ ਸੋਚੀਂ ਪੈ ਗਿਆ। ਉਸਨੇ ਵੀ ਮਨ ਨਾਲ ਫੈਸਲਾ ਕਰ ਲਿਆ ਕਿ ਉਹ ਸੰਮਨ ਮੂਸਨ ਨੂੰ ਜਵਾਬ ਦੇ ਦੇਵੇਗਾ। ਮਠਿਆਈ ਕੱਢਣੀ ਬੰਦ ਕਰ ਦਿੱਤੀ। ਸੰਮਨ ਆਇਆ ਤਾਂ ਉਸ ਨੂੰ ਜਗਤ ਰਾਮ ਹਲਵਾਈ ਨੇ ਆਖ ਦਿੱਤਾ, ਭਾਈ ਮੈਥੋਂ ਇਹ ਖਰਚ ਦੀ ਭਾਰੀ ਪੰਡ ਨਹੀਂ ਚੁੱਕੀ ਜਾਂਦੀ, ਕੋਈ ਹੋਰ ਪ੍ਰਬੰਧ ਕਰ ਲਓ ਜਾਂ ਮੈਨੂੰ ਦੋ ਸੌ ਰੁਪਈਆ ਨਗਦ ਲਿਆ ਕੇ ਦਿਓ।
ਨਹੀਂ ਤਾਂ ਮੇਰਾ ਜਵਾਬ ਜੀ। ਸੰਮਨ ਘਰ ਆਇਆ, ਮੂਸਨ ਨੂੰ ਸਾਰੀ ਗੱਲ ਦੱਸ ਦਿੱਤੀ। ਦੋਵੇਂ ਪਿਓ ਪੁੱਤਰ ਘਬਰਾ ਗਏ। ਉਹ ਸੋਚਣ ਲੱਗੇ, ਹੁਣ ਕੀ ਕਰੀਏ? ਗੁਰੂ ਜੀ ਨੇ ਗੁਰੂ ਜੀ ਤੇ ਸੰਗਤਾਂ ਵੱਲੋਂ ਝੂਠੇ ਹੋਣ ਨਾਲੋਂ ਤਾਂ ਮਰਨ ਜੋ ਮਰਨਾ ਚੰਗਾ। ਸੰਗਤ ਤੇ ਗੁਰੂ ਜੀ ਆਉਣਗੇ ਤੇ ਆਪਣੇ ਤੋਂ ਪ੍ਰਸ਼ਾਦਾ ਨਹੀਂ ਛਕਾਇਆ ਜਾਣਾ, ਤੇ ਫਿਰ ਉਹਨਾਂ ਨੂੰ ਤਾਂ ਮਰਨਾ ਚੰਗਾ, ਮਰਨ ਯੋਗ ਹੈ, ਮਰਨਾ ਯੋਗ ਹੈ। ਗੁਰੂ ਜੀ ਕੋਲੋਂ ਬੇਮੁਖ ਹੋਵਾਂਗੇ, ਬਦਨਾਮੀ ਹੋਵੇਗੀ, ਸੰਗਤ ਭੁੱਖੀ ਰਹੇਗੀ। ਜਗਤ ਰਾਮ ਨੇ ਧੋਖਾ ਦਿੱਤਾ ਹੈ। ਅੱਛਾ, ਵਾਹਿਗੁਰੂ ਦੇ ਰੰਗ, ਗੁਰੂ ਨੇ ਸਾਡੀ ਪੱਤ ਰੱਖਣੀ ਹੈ ਤਾਂ ਜ਼ਰੂਰ ਆਪਣਾ ਕਾਰਜ ਆਪ ਕਰੇਗਾ। ਇਹ ਸੋਚਦੇ ਹੋਏ ਦੋਨੇ ਪਿਓ ਪੁੱਤਰ ਸੋਚਣ ਲੱਗੇ। ਮੂਸਨ ਨੇ ਸੰਮਨ ਨੂੰ ਆਖਿਆ, ਪਿਤਾ ਜੀ, ਆਪਣਾ ਗੁਆਂਢੀ ਸ਼ਾਹੂਕਾਰ ਹੈ, ਇਸ ਦੇ ਘਰ ਸੰਨ ਲਾ ਕੇ ਰੁਪਈਏ ਕੱਢ ਲਈਏ। ਇਹ ਪਾਪ ਨਹੀਂ ਤੇ ਨਾ ਚੋਰੀ ਹੈ, ਕਿਉਂਕਿ ਆਪਾਂ ਲਾਲਚ ਬਦਲੇ ਤਾਂ ਕਰਨਾ ਨਹੀਂ, ਗੁਰੂ ਜੀ ਤੇ ਸੰਗਤਾਂ ਨੂੰ ਹੀ ਛਕਾ ਦੇਣਾ। ਸੰਮਨ ਦੀ ਭਾਵੇਂ ਇਹ ਕਰਮ ਕਰਨ ਦੀ ਸਲਾਹ ਨਹੀਂ ਸੀ, ਫਿਰ ਵੀ ਉਸ ਨੂੰ ਪੁੱਤਰ ਦੇ ਆਖੇ ਲੱਗਣਾ ਪਿਆ, ਕਿਉਂਕਿ ਅਗਲੇ ਦਿਨ ਪ੍ਰਸ਼ਾਦ ਛਕਾਉਣਾ ਸੀ, ਹੋਰ ਕੋਈ ਰਸਤਾ ਹੈ ਨਹੀਂ ਸੀ। ਰਾਤ ਹੋ ਗਈ, ਸਾਰਾ ਸ਼ਹਿਰ ਸੌਂ ਗਿਆ, ਪਰ ਸੰਮਨ ਤੇ ਮੂਸਨ ਨੂੰ ਨੀਂਦ ਨਹੀਂ ਸੀ ਆਉਂਦੀ। ਉਹ ਚਿੰਤਾਵਾਨ ਸਨ। ਰਾਤ ਦੇ ਦਸ ਵਜੇ ਤਾਂ ਕੀ ਹੋਇਆ, ਦੋਵੇਂ ਪਿਓ ਪੁੱਤਰ ਨੇ ਪਾੜ ਲਾਉਣ ਵਾਸਤੇ ਘਰੋਂ ਨਿਕਲ ਪਏ। ਹਥਿਆਰ ਲਏ ਤੇ ਸ਼ਾਹੂਕਾਰ ਦੇ ਕੋਠੇ ਤੇ ਚੜ੍ਹ ਗਏ। ਕੋਠੇ ਦੀ ਛੱਤ ਪਾੜ ਸੁੱਟੀ, ਪਾੜ ਲਾਇਆ। ਛੋਟਾ ਜਿਹਾ ਮੋਘ ਕਰਕੇ ਮੂਸਨ ਹੇਠਾਂ ਉਤਰ ਗਿਆ। ਸ਼ਾਹੂਕਾਰ ਦੀ ਕੋਠੀ ਵਿੱਚੋਂ ਪੰਜ ਸੌ ਰੁਪਈਆ ਕੱਢਿਆ, ਉਹ ਰੁਪਈਆ ਸੰਮਨ ਨੂੰ ਉੱਪਰ ਫੜਾ ਦਿੱਤਾ ਸੰਗਤ ਦੇ ਪ੍ਰਸ਼ਾਦ ਵਾਸਤੇ। ਉਤਨਾ ਰੁਪਈਆ ਕਾਫੀ ਸੀ, ਪੰਜ ਸੌ ਰੁਪਈਆ। ਹੋਰ ਰੁਪਈਆ ਨਾ ਚੁੱਕਿਆ ਉੱਥੋਂ, ਸਾਰੇ ਉਵੇਂ ਰੁਪਏ ਪਏ ਰਹਿਣ ਦਿੱਤੇ ਤੇ ਉਸੇ ਮੋਘ ਰਾਹੀਂ ਉੱਪਰ ਚੜ੍ਹਨ ਲੱਗਾ।
ਉਤਰ ਤਾਂ ਗਿਆ ਸੀ, ਪਰ ਮੋਘ ਦੇ ਰਾਹੀਂ ਚੜ੍ਹਨਾ ਔਖਾ ਸੀ, ਉਸ ਮੋਰੇ ਰਾਹੀਂ ਚੜ੍ਹਨਾ ਔਖਾ ਸੀ, ਉਸ ਕੋਲੋਂ ਚੜ੍ਹਿਆ ਨਾ ਜਾਵੇ। ਸਿਰ ਉੱਪਰ ਆ ਗਿਆ ਤੇ ਧੜ ਹੇਠਾਂ ਰਹਿ ਗਿਆ ਤੇ ਇਸ ਤੋਂ ਤਾਂਹ ਚੜ੍ਹਿਆ ਨਾ ਜਾਵੇ। ਸੰਮਨ ਉੱਪਰ ਖਿੱਚਦਾ, ਪਰ ਥੱਲੇ ਕੋਈ ਚੀਜ਼ ਨਾ ਹੋਣ ਕਰਕੇ ਉੱਪਰ ਜ਼ੋਰ ਨਹੀਂ ਸੀ ਭਰਦਾ। ਇਉਂ ਘੁਲਦਿਆਂ ਨੂੰ ਦਿਨ ਚੜ੍ਹਨ ਵਾਲਾ ਹੋ ਗਿਆ, ਸਾਰੀ ਰਾਤ ਟੱਪ ਗਈ, ਦਿਨ ਚੜ੍ਹਨ ਵਾਲਾ ਹੋ ਗਿਆ। ਕੁੱਕੜ ਨੇ ਬਾਂਗ ਦਿੱਤੀ। ਮੁਸਨ ਨੇ ਆਖਿਆ, ਬਾਪੂ ਜੀ, ਮੇਰਾ ਸਿਰ ਵੱਢ ਲਵੋ, ਧੜ ਨੂੰ ਕੋਈ ਪਛਾਣੇਗਾ ਨਹੀਂ, ਜੇ ਫੜੇ ਗਏ ਤਾਂ ਬਦਨਾਮੀ ਹੋਵੇਗੀ, ਨਾਲ ਹੀ ਲੋਕ ਗੁਰੂ ਜੀ ਨੂੰ ਮਾੜਾ ਚੰਗਾ ਬੋਲਣਗੇ, ਇਸ ਵਾਸਤੇ ਮਰਨਾ ਚੰਗਾ ਹੈ। ਜੇ ਗੁਰੂ ਜੀ ਦੀ ਇਹੋ ਇੱਛਾ ਹੈ ਤਾਂ ਹੁਕਮ ਮੰਨਣਾ ਯੋਗ ਹੈ। ਸੰਮਨ ਨੇ ਇਹ ਸਲਾਹ ਸੁਣ ਤਾਂ ਲਈ, ਪਰ ਸੰਸਾਰ ਵਿੱਚ ਇਕਲੌਤੇ ਬੇਟੇ ਦਾ ਸਿਰ ਕੌਣ ਕੱਟੇ? ਇਹ ਕਰਮ ਤਾਂ ਵਲੀ ਔਲੀਏ ਵੀ ਨਹੀਂ ਕਰ ਸਕਦੇ, ਸਧਾਰਨ ਆਦਮੀ ਦਾ ਕੀ ਹੈ? ਪਰ ਵਾਹ ਗੁਰੂ ਤੇ ਧੰਨ ਗੁਰੂ ਦੇ ਸਿੱਖ, ਗੁਰੂ ਤੇ ਸਾਧ ਸੰਗਤ ਨੂੰ ਪ੍ਰਸੰਨ ਕਰਨ ਵਾਸਤੇ ਜੀਵਨ ਦੀ ਬਾਜੀ ਲਾ ਦਿੱਤੀ। ਬਾਪ ਨੇ ਕਿਰਪਾਨ ਨਾਲ ਪੁੱਤਰ ਦਾ ਸਿਰ ਵੱਢ ਦਿੱਤਾ, ਧੜ ਹੇਠਾਂ ਡਿੱਗ ਪਿਆ। ਅੱਖੋਂ ਅੱਥਰੂ ਨਹੀਂ ਕੇਰੇ, ਘਰ ਗਿਆ। ਪੁੱਤਰ ਦੇ ਸਿਰ ਨੂੰ ਕੱਪੜੇ ਵਿੱਚ ਲਪੇਟ ਕੇ ਰੱਖ ਦਿੱਤਾ। ਹੱਥ ਮੂੰਹ ਧੋ ਕੇ ਤੜਕੇ ਜਗਤ ਰਾਮ ਹਲਵਾਈ ਵੱਲ ਗਿਆ ਤੇ ਉਸ ਨੂੰ ਦੋ ਸੌ ਰੁਪਈਆ ਦੇ ਕੇ ਆਖਿਆ, ਮਠਿਆਈ ਕੱਢ, ਛੇਤੀ ਕਰ, ਸਵੇਰ ਦਾ ਪ੍ਰਸ਼ਾਦਾ ਛਕਾਉਣਾ ਹੈ। ਜਿਸ ਨੂੰ ਪੈਸੇ ਮਿਲ ਗਏ ਉਹ ਭਲਾ ਕੰਮ ਕਿਉਂ ਨਾ ਕਰੇ। ਉਸਨੇ ਬਹੁਤ ਆਦਮੀ ਲਾ ਕੇ, ਜਗਤ ਰਾਮ ਹਲਵਾਈ ਨੇ ਕਾਫੀ ਆਦਮੀ ਲਾ ਕੇ ਰੋਟੀ ਰੋਟੀ ਵੇਲੇ ਨੂੰ ਪ੍ਰਸ਼ਾਦ ਤਿਆਰ ਕਰ ਦਿੱਤਾ। ਦੂਸਰੇ ਪਾਸੇ ਸ਼ਾਹੂਕਾਰ ਸਵੇਰੇ ਉੱਠਿਆ, ਘਰ ਦਾ ਬੂਹਾ ਖੋਲ੍ਹਿਆ ਤਾਂ ਅੰਦਰ ਲੋਥ ਪਈ ਦੇਖ ਕੇ ਕੰਬ ਗਿਆ। ਉਸ ਨੂੰ ਚੋਰੀ ਤੇ ਕੋਠੇ ਦਾ ਪਾੜ ਤਾਂ ਭੁੱਲ ਗਿਆ, ਪਰ ਫਿਕਰ ਪੈ ਗਿਆ ਲੋਥ ਦਾ। ਤੇ ਉਹ ਨੱਠਾ ਨੱਠਾ ਸੰਮਨ ਵੱਲ ਗਿਆ। ਉਸ ਅੱਗੇ ਹੱਥ ਜੋੜ ਕੇ ਤਰਲਾ ਕਰਨ ਲੱਗਾ, ਭਾਈ ਸੰਮਨ, ਦੋ ਸੌ ਰੁਪਈਆ ਲੈ ਲੈ ਤੇ ਮੇਰੇ ਘਰ ਕਿਸੇ ਦੀ ਲੋਥ ਪਈ ਹੈ, ਉਸ ਨੂੰ ਚੁੱਕ ਕੇ ਬਾਹਰ ਸੁੱਟ ਆ, ਕਿਸੇ ਨੂੰ ਦੱਸੀ ਨਾ, ਮੇਰੀਆਂ ਪਿਛਲੀਆਂ ਭੁੱਲਾਂ ਬਖਸ਼, ਮੇਰੇ ਤੇ ਦਇਆ ਕਰ, ਕਿਸੇ ਨੂੰ ਪਤਾ ਨਾ ਲੱਗੇ। ਇਹ ਸੁਣ ਕੇ ਸੰਮਨ ਨੂੰ ਖੁਸ਼ੀ ਹੋਈ। ਉਸਨੇ ਸ਼ਾਹੂਕਾਰ ਕੋਲੋਂ ਦੋ ਸੌ ਰੁਪਈਆ ਲੈ ਲਿਆ ਤੇ ਮੂਸਨ ਦੀ ਲੋਥ ਚੁੱਕ ਕੇ ਘਰ ਲੈ ਆਇਆ। ਘਰ ਲਿਆ ਕੇ ਅਗਲੇ ਅੰਦਰ ਰੱਖ ਦਿੱਤੀ ਧੌਣ ਦੇ ਨਾਲ, ਜਿੱਥੇ ਧੌਣ ਪਈ ਸੀ, ਸਿਰ ਪਿਆ ਸੀ, ਉਹਦੇ ਨਾਲ ਜੋੜ ਕੇ ਉੱਪਰ ਚਿੱਟੀ ਚਾਦਰ ਪਾ ਦਿੱਤੀ। ਆਪ ਪ੍ਰਸ਼ਾਦ ਛਕਾਉਣ ਦਾ ਆਰ ਪਾਰ ਕਰਨ ਲੱਗਾ। ਸੰਗਤ ਆਉਣ ਦਾ ਵੇਲਾ ਹੋ ਗਿਆ। ਗੁਰੂ ਜੀ ਤੇ ਸੰਗਤ ਨੂੰ ਸੱਦਣ ਵਾਸਤੇ ਅੱਗੇ ਜਾ ਮਿਲਿਆ। ਅਕਾਲ ਪੁਰਖ ਦੀ ਉਸਤਤ ਦਾ ਕੀਰਤਨ ਕਰਦੀ ਹੋਈ ਸੰਗਤ ਸੰਮਨ ਦੇ ਗ੍ਰਹਿ ਪੁੱਜੀ। ਸਭ ਦੇ ਹੱਥ ਧੁਆਏ ਗਏ, ਪੰਗਤਾਂ ਲੱਗ ਗਈਆਂ। ਸਿੱਖ ਸੇਵਕਾਂ ਨੇ ਆਪ ਹੀ ਪ੍ਰਸ਼ਾਦ ਵਰਤਾਉਣਾ ਸ਼ੁਰੂ ਕਰ ਦਿੱਤਾ। ਜਦ ਸਾਰੀ ਸੰਗਤ ਨੂੰ ਪ੍ਰਸ਼ਾਦ ਪਰੋਸਿਆ ਗਿਆ ਤਾਂ ਚੋਜੀ ਤੇ ਅੰਤਰਜਾਮੀ ਗੁਰੂ ਪੰਚਮ ਪਾਤਸ਼ਾਹ ਜੀ ਨੇ ਮਿਹਰ ਵਿੱਚ ਆ ਕੇ ਸੰਮਨ ਨੂੰ ਪੁੱਛਿਆ, ਮੂਸਨ ਕਿੱਥੇ ਹੈ? ਉਸ ਨੂੰ ਸੱਦੋ, ਸੰਗਤਾਂ ਨੂੰ ਪ੍ਰਸ਼ਾਦ ਛਕਾਵੇ, ਜਲ ਵਰਤਾਵੇ। ਤਾਂ ਅੱਗੋਂ ਸੰਮਨ ਕਹਿਣ ਲੱਗਾ, ਸਤਿਗੁਰੂ ਜੀ ਆਪ ਪ੍ਰਸ਼ਾਦ ਛਕੀਏ, ਉਹ ਦੂਰ ਕੰਮ ਗਿਆ ਹੈ। ਅੱਗੋਂ ਸੰਮਨ ਨੇ ਇਹ ਉੱਤਰ ਦਿੱਤਾ, ਉਹ ਦੂਰ ਕਿਸੇ ਕੰਮ ਗਿਆ ਹੈ ਤੇ ਤੁਸੀਂ ਆਪ ਪ੍ਰਸ਼ਾਦਾ ਛਕੋ। ਤਾਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਸਿੱਖਾ ਆਵਾਜ਼ ਮਾਰ, ਆ ਜਾਵੇਗਾ, ਛੇਤੀ ਕਰ। ਸੱਚੇ ਪਾਤਸ਼ਾਹ ਅੱਗੋਂ ਸੰਮਨ ਕਹਿਣ ਲੱਗਾ, ਹੇ ਸੱਚੇ ਪਾਤਸ਼ਾਹ, ਜਿੱਥੇ ਉਹ ਗਿਆ ਉੱਥੇ ਮੇਰੀ ਆਵਾਜ਼ ਨਹੀਂ ਪੁੱਜ ਸਕਦੀ, ਮੈਂ ਤਾਂ ਥੱਕ ਟੁੱਟਾ ਜਿਉੜਾ ਹਾਂ, ਆਪ ਕਿਰਪਾ ਕਰੋ, ਸ਼ਾਇਦ ਉਹ ਆ ਜਾਵੇ। ਮੇਰੇ ਦਾਤੇ ਮਿਹਰਾਂ ਦੇ ਸਾਈਂ, ਅੰਤਰਜਾਮੀ ਘਟ ਘਟ ਦੇ ਜਾਣਨਹਾਰ ਜੀ, ਆਪ ਕਿਰਪਾ ਕਰੋ, ਮੈਂ ਨਿਮਾਣੜਾ ਸਿੱਖ ਕੁਝ ਚੀਜ਼ ਨਹੀਂ ਆ, ਰਾਹਾਂ ਤੇ ਕੱਖਾਂ ਨਾਲੋਂ ਵੀ ਹੌਲਾ ਹਾਂ। ਇੱਕ ਇੱਛਾ ਸੀ, ਉਹ ਪੂਰੀ ਹੋ ਗਈ ਹੈ, ਹੁਣ ਤਾਂ ਜੀਵਨ ਦੀ ਇੱਛਾ ਵੀ ਮੁੱਕ ਗਈ ਹੈ।
ਇਹ ਬਚਨ ਸੰਮਨ ਨੇ ਸਤਿਗੁਰੂ ਪਾਤਸ਼ਾਹ ਨੂੰ ਕਹੇ ਹੱਥ ਬੰਨ੍ਹ ਕੇ। ਅਕਾਲ ਪੁਰਖ ਦਾ ਧਿਆਨ ਧਰ, ਕਹੋ ਵਾਹਿਗੁਰੂ। ਇੰਨਾ ਆਖ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮੂਸਨ ਨੂੰ ਆਵਾਜ਼ ਦਿੱਤੀ, ਮੂਸਨ ਬਾਹਰ ਆ, ਸੰਗਤਾਂ ਘਰ ਆਈਆਂ ਹਨ, ਤੂੰ ਚਿੱਟੀ ਚਾਦਰ ਤਾਣ ਕੇ ਸੌਂ ਰਿਹਾ, ਇਹ ਯੋਗ ਨਹੀਂ, ਆ ਸਿੱਖਾ ਛੇਤੀ ਆ। ਗੁਰੂ ਜੀ ਦੇ ਇਸ ਬਚਨ ਦੇ ਦੋ ਮਿੰਟ ਪਿੱਛੋਂ ਧੰਨ ਗੁਰੂ ਧੰਨ ਗੁਰੂ ਕਰਦਾ ਹੋਇਆ ਮੂਸਨ ਅੰਦਰੋਂ ਬਾਹਰ ਆ ਗਿਆ। ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਜਲ ਵਰਤਾਉਣ ਲੱਗ ਗਿਆ। ਪ੍ਰਸ਼ਾਦ ਛਕਣ ਪਿੱਛੋਂ ਗੁਰੂ ਜੀ ਨੇ ਸੰਮਨ ਦੀ ਸ਼ਰਧਾ, ਉਸ ਦਾ ਸਿਦਕ, ਪਿਆਰ ਤੇ ਕੁਰਬਾਨੀ ਦੀ ਵਾਰਤਾ ਸਾਰੇ ਸਿੱਖਾਂ ਨੂੰ ਸੁਣਾਈ। ਸਾਰੇ ਸਿੱਖ ਧੰਨ ਸਿੱਖ ਸੰਮਨ ਮੂਸਨ ਆਖਣ ਲੱਗ ਪਏ। ਗੈਬੀ ਆਵਾਜ਼ਾਂ ਆਇਆ, ਆਪ ਗਵਾਈਐ ਤਾਂ ਸਹੁ ਪਾਈਐ। ਗੁਰੂ ਜੀ ਫਰਮਾਉਂਦੇ ਹਨ, ਸੰਮਨ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੂਤੇ ਸੋ ਰੰਕ ਨਹਿ ਜਿਨ ਸਿਰ ਦੀਨੇ ਕਾਟ। ਗੁਰੂ ਨੇ ਤੇ ਸੰਗਤਾਂ ਦਾ ਪਿਆਰ ਹੋਵੇ ਤਾਂ ਐਸਾ ਹੋਵੇ। ਗੁਰੂ ਜੀ ਨੇ ਮਿਹਰ ਕੀਤੀ, ਗੁਰੂ ਨਿੰਦਕ ਸ਼ਾਹੂਕਾਰ ਕੰਗਾਲ ਹੋ ਗਿਆ ਤੇ ਸੰਮਨ ਮੂਸਨ ਪ੍ਰਤਾਪ ਵਾਲੇ ਹੋ ਗਏ। ਧਨ ਆਇਆ ਪਰ ਹੰਕਾਰ ਨਹੀਂ ਕੀਤਾ। ਸਾਧ ਸੰਗਤ ਤੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ। ਅੰਤ ਪਿਓ ਪੁੱਤਰ ਪਰਲੋਕ ਨੂੰ ਗਏ ਤੇ ਮੁਕਤ ਹੋਏ। ਸਾਧ ਸੰਗਤ ਜੀ, ਇਹ ਸੰਮਨ ਤੇ ਮੂਸਨ ਦੀ ਸਾਖੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਰੀ ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣੋ। ਹੋਰ ਵੀ ਸਾਡੀ ਵੀਡੀਓ ਹੈ ਜਿਹੜੀਆਂ ਉਹ ਸੁਣਿਆ ਕਰੋ। ਗੁਰਬਾਣੀ ਦੀ ਅਰਥ ਲੜੀਵਾਰ ਕਥਾ ਦੀਆਂ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ, ਉਹਨਾਂ ਨੂੰ ਵੀ ਸੁਣਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਵੀ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਤੇ ਸਾਰੀਆਂ ਵੀਡੀਓ ਪੂਰੀਆਂ ਸੁਣਿਆ ਕਰੋ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।